ਬਾਰ-ਬਾਰ ਇੱਕੋ ਹੀ ਗੱਲ ਪੰਜਾਬ ਦੀ ਧਰਤੀ ਤੇ ਹੁੰਦੀ ਵੀ ਐ ਕਿ ਬੰਦੀ ਸਿੰਘਾਂ ਦੀ ਰਿਹਾਈ ਕਰੋ ਆਪਾਂ ਦੋਸਤੋ ਇਸ ਚੀਜ਼ ਨੂੰ ਕਿਉਂ ਨਹੀਂ ਮੰਨਦੇ ਕਿ ਉਹ ਬੰਦੀ ਸਿੰਘ ਨਹੀਂ ਐ ਉਹ ਅੰਤਖਵਾਦੀ ਐ ਟੈਰਰਿਸਟ ਐ ਅੱਜ ਇਹ ਲੋਕ ਜਾਣ ਕੇ ਧਰਨਾ ਲਗਾ ਕੇ ਉੱਥੇ ਬੈਠੇ ਨੇ ਕਹਿੰਦੇ ਕਿ ਟੋਲ ਪੁਲਾ ਜਾ ਫਰੀ ਐ 3 ਘੰਟੇ ਲਈ ਕਹ ਰਹੇ ਨੇ ਕਿ ਬੰਦੀ ਸਿੰਘ ਰਿਹਾ ਕਰੋ ਇਹਨਾਂ ਨੂੰ ਇਹ ਸਮਝਾਇਆ ਜਾਵੇ ਕਿ ਉਹ ਬੰਦੀ ਸਿੰਘ ਨਹੀਂ ਐ ਉਹ ਅੰਤਖਵਾਦੀ ਨੇ ਜਿਹੜਾ ਜਾਣ ਕੇ ਪੰਜਾਬ ਦਾ ਮਾਹੌਲ ਮਤਲਬ ਉਹ ਜਿਨ੍ਹਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਸੀਗਾ ਹਵਾਰਾ ਜਿਹੜਾ ਅੰਤਕਵਾਦੀ ਰਾਜੂ ਆਣਾ ਜਿਹੜਾ ਅੰਤਕਵਾਦੀ ਇਹ ਲੋਕ ਉਹਨਾਂ ਦੀ ਰਿਹਾਈ ਮੰਗ ਰਹੇ ਆ ਤੁਸੀਂ ਹਸਾਬ ਲਗਾਓ ਜੱਗੀ ਜੋਲ ਸੀਗਾ ਜੱਗੀ ਜੋਲ ਤੁਸੀਂ ਨਾਮ ਸੁਣਿਆ ਹੋਣਾ ਕਿ ਯੂਕੇ ਦੀ ਸਰਕਾਰਾਂ ਵੀ ਉਹਦੇ ਮਗਰ ਲੱਗੀਆਂ ਸੀਗੀਆਂ ਯੂਕੇ ਦੀ ਸਰਕਾਰਾਂ ਨੇ ਵੀ ਕਿਹਾ ਸੀਗਾ ਕਿ ਇਹ ਬੰਦੀ ਛੱਜਾਂ ਇਹਨੂੰ ਰਿਹਾ ਕਰੋ ਇਹਨੂੰ ਜਾਨ ਛੱਡੋ ਉਹਦਾ ਕਸੂਰ ਕੀ ਸੀਗਾ ਉਨੇ ਮੇਰੇ ਤੇ ਗੋਲੀ ਚਲਵਾਈ ਸੀ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ ਜਦੋਂ ਮੈਂ ਵੀਡੀਓ ਦੇਖਦਾ ਨਾ ਕਿ ਬੰਦੀ ਛੇੜ ਰਹਾ ਕਰੋ ਬੰਦੀ ਛੇੜ ਰਹਾ ਕਰੋ ਮੇਰਾ ਖੂਨ ਖੋਲਦਾ ਇਹ ਅੰਤਗਵਾਦੀ ਹੈ ਜਿਨ੍ਹਾਂ ਦੀ ਬਦੌਲਤ ਕਿੰਨਾ ਕਈਆਂ ਦੇ ਘਰ ਖਰਾਬ ਹੋਏ ਮੇਰਾ ਘਰ ਖਰਾਬ ਹੋਇਆ ਅੱਜ ਦੇਖੋ ਮੇਰੇ ਬੱਚੇ ਵੀ ਮੇਰੇ ਤੋਂ ਦੂਰ ਨੇ ਦੋਸਤੋ ਮੈਂ ਤੁਹਾਡਾ ਆਪਣਾ ਅਮੀ ਤੋੜਾ ਹਿੰਦੂ ਜੱਟ ਸ਼ਿਵਸਰਾਂ ਪੰਜਾਬ ਤੋਂ ਦੋਸਤੋ ਮੇਰਾ ਲਾਈਵ ਹੋਣ ਦਾ ਮੁੱਦਾ ਅੱਜ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਦਾ ਮੁੱਦਾ ਸੀਗਾ ਕਿ ਦੇਖੋ ਕਿ ਕਿੰਨਾ ਕੁਛ ਸ਼ਰਾਰਤੀ ਆਂਸਰ ਜਿਹੜੇ ਜਾਣ ਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ ਦੋਸਤੋ بار بار ਇੱਕੋ ਹੀ ਗੱਲ ਪੰਜਾਬ ਦੀ ਧਰਤੀ ਤੇ ਹੁੰਦੀ ਵੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਕਰੋ بار بار ਆਪਾਂ ਦੋਸਤੋ ਇਸ ਚੀਜ਼ ਨੂੰ ਕਿਉਂ ਨਹੀਂ ਮੰਨਦੇ ਕੀ ਉਹ ਬੰਦੀ ਸਿੰਘ ਨਹੀਂ ਐ ਉਹ ਅੰਤਖਵਾਦੀ ਐ ਟੈਰਰਿਸਟ ਐ ਕਿਉਂਕਿ ਮੈਂ ਵੀ ਇਹ ਕਾਂਤਖਵਾਦ ਪੀੜਤਾ ਮੇਰਾ ਦਿਲ ਦੁਖਦਾ ਜਦੋਂ ਮੈਂ ਇਹ ਵੀਡੀਓ ਇਹਨਾਂ ਦੀਆਂ ਦੇਖਦਾ ਆਂ ਅੱਜ ਜਿਹੜਾ ਦੋਸਤੋਂ ਇਹਨਾਂ ਨੇ ਐਲਾਨ ਕੀਤਾ ਤਿੰਨ ਤਿੰਨ ਦੋ ਦੋ ਘੰਟੇ ਟੋਲ ਪਲਾਇਆ ਬੰਦ ਕਰਨ ਦਾ ਦੋਸਤੋਂ ਇਹ ਚ ਤੁਸੀਂ ਦੇਖੋ ਕਿ ਨੁਕਸਾਨ ਕਿਦਾਂ ਵੈ ਨੁਕਸਾਨ ਕਿਦਾਂ ਵੈ ਦੋਸਤੋਂ ਇਹ ਚੀਜ਼ ਦੇਖੋ ਆਪਾਂ ਵਧੀਆ ਵਧੀਆ ਸੜਕਾਂ ਮੰਗਦੇ ਆ ਵਧੀਆ ਵਧੀਆ ਰੋਡ ਮੰਗਦੇ ਆ ਅੱਜ ਇਹ ਲੋਕ ਜਾਣ ਕੇ ਧਰਨਾ ਲਗਾ ਕੇ ਉੱਥੇ ਬੈਠੇ ਨੇ ਕਹਿੰਦੇ ਕਿ ਟੋਲ ਪੁਲਾਜਾ ਫਰੀ ਹੈ 3 ਘੰਟੇ ਲਈ ਕਹ ਰਹੇ ਨੇ ਕਿ ਬੰਦੀ ਸਿੰਘ ਰਿਹਾ ਕਰੋ ਇਸ ਲਈ ਮੁਹਾਲੀ ਇਹ ਲੋਕ ਕਾਫੀ ਟਾਈਮ ਦੇ ਬੈਠੇ ਨੇ ਕਹ ਰਹੇ ਨੇ ਕਿ ਬੰਦੀ ਸਿੰਘਾਂ ਨੂੰ ਰਿਹਾ ਕਰੋ ਦੋਸਤੋ ਗੱਲ ਸਰਨਾ ਵੱਡੀ ਇਹ ਹੈ ਕਿ ਇਹਨਾਂ ਦੀ ਮਨਸ਼ਾ ਕੀ ਹੈ ਇਹਨਾਂ ਨੂੰ ਇਹ ਸਮਝਾਇਆ ਜਾਵੇ ਕਿ ਉਹ ਬੰਦੀ ਸਿੰਘ ਨਹੀਂ ਹੈ ਉਹ ਅੰਤਖਵਾਦੀ ਨੇ ਜਿਹੜਾ ਜਾਣ ਕੇ ਪੰਜਾਬ ਦਾ ਮਾਹੌਲ ਮਤਲਬ ਉਹ ਜਿਨ੍ਹਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਸੀਗਾ ਸਾਡੇ ਸ਼ਹੀਦ ਸਰਦਾਰ ਬਿਆਨ ਸਿੰਘ ਜੀ ਬੱਬਰ ਸ਼ੇਰ ਉਹਨਾਂ ਨੂੰ ਸ਼ਹੀਦ ਕੀਤਾ ਸੀਗਾ ਹਵਾਰਾ ਜਿਹੜਾ ਅੰਤਖਵਾਦੀ ਰਾਜੂ ਆਣਾ ਜਿਹੜਾ ਅੰਤਖਵਾਦੀ ਇਹ ਲੋਕ ਉਹਨਾਂ ਦੀ ਰਿਹਾਈ ਮੰਗ ਰਹੇ ਆ ਤੁਸੀਂ ਹਸਾਬ ਲਗਾਓ ਜੱਗੀ ਜੋਲ ਸੀਗਾ ਜੱਗੀ ਜੋਲ ਤੁਸੀਂ ਨਾਮ ਸੁਣਿਆ ਹੋਣਾ ਕਿ ਯੂਕੇ ਦੀ ਸਰਕਾਰਾਂ ਵੀ ਉਹਦੇ ਮਗਰ ਲੱਗੀਆਂ ਸੀਗੀਆਂ ਯੂਕੇ ਦੀ ਸਰਕਾਰਾਂ ਨੇ ਵੀ ਕਿਹਾ ਸੀਗਾ ਕਿ ਇਹ ਬੰਦੀ ਸਿੰਘਾਂ ਨੂੰ ਰਿਹਾ ਕਰੋ ਇਹਨੂੰ ਜਾਨ ਛੱਡੋ ਉਹਦਾ ਕਸੂਰ ਕੀ ਸੀਗਾ ਉਹਨੇ ਮੇਰੇ ਤੇ ਗੋਲੀ ਚਲਵਾਈ ਸੀ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ ਜਦੋਂ ਮੈਂ ਵੀਡੀਓ ਦੇਖਦਾ ਨਾ ਕਿ ਬੰਦੀ ਸਿੰਘ ਰਿਹਾ ਕਰੋ ਬੰਦੀ ਰਿਹਾ ਕਰੋ ਮੇਰਾ ਖੂਨ ਖੋਲਦਾ ਇਹ ਅੰਤਖਵਾਦੀ ਹੈ ਜਿਨ੍ਹਾਂ ਦੀ ਬਦੌਲਤ ਕਿੰਨਾ ਕਈਆਂ ਦੇ ਘਰ ਖਰਾਬ ਹੋਏ ਮੇਰਾ ਘਰ ਖਰਾਬ ਹੋਇਆ ਅੱਜ ਦੇਖੋ ਮੇਰੇ ਬੱਚੇ ਵੀ ਮੇਰੇ ਤੋਂ ਦੂਰ ਨੇ ਕਿੰਨਾ ਦੀ ਬਦੌਲਤ ਜਿਹੜੇ ਅੰਤਖਵਾਦੀ ਜੇਲ੍ਹਾਂ 'ਚ ਬੈਠੇ ਨੇ ਜੱਗੀ ਝੋਲ ਵਰਗੇ ਹਵਾਰੇ ਵਰਗੇ ਰਾਜੂਵਾਲਾ ਵਰਗੇ ਜਾਂ ਹੋਰ ਅੰਤਖਵਾਦੀ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ ਸਰ ਦਾ ਵੱਡਾ ਮਾਨਸਾਹਬ ਨੂੰ ਇੱਕ ਚੀਜ਼ ਕਹਿਣਾ ਬੇਨਤੀ ਕਰਦਾ ਮਾਨਸਾਹਬ ਤੁਸੀਂ ਇੱਕ ਡਾਇਮੰਡ ਸੀਐਮ ਹੋ ਜਿਹੜੇ ਬੈਠੇ ਨੇ ਧਰਨੇ ਲਾ ਲਾ ਕੇ ਹਰ ਪਾਸੇ ਜਿਹੜੇ ਕਹਿ ਰਹੇ ਨੇ ਵੱਡੀਆਂ-ਵੱਡੀਆਂ ਗੰਦ ਗੱਲਾਂ ਕਿ ਬੰਦੀ ਸਿੰਘ ਰਿਆ ਕਰੋ ਬੰਦੀ ਸਿੰਘ ਰਿਆ ਕਰੋ ਇਹ ਕਾਦੇ ਨਹੀਂ ਬੈਠੇ ਨੇ ਮਾਨਸਾਹਬ ਕਾਡੀ ਸਰਕਾਰ ਹੈ ਪੰਜਾਬ ਦੇ ਵਿੱਚ ਤੁਹਾਡੇ ਤੇ ਮਾਣ ਕਰਦੇ ਆਸੀਂ ਕਿ ਸਾਨੂੰ ਪਤਾ ਤੁਸੀਂ ਤੁਹਾਨੂੰ ਪੰਜਾਬ ਦਾ ਇੱਕ ਵਧੀਆ ਸ਼ਾਸਨ ਚਲਾਇਆ ਪੰਜਾਬ ਤੁਸੀਂ ਡਾਇਮੰਡ ਸੀਐਮ ਹੋ ਤੁਹਾਡੀ ਅਮੀ ਤਰੀਫ ਕਰਦਾ ਹਰ ਕਿਤੇ ਅਮੀ ਤੋੜਾ ਹਰ ਕਿਤੇ ਤਰੀਫ ਕਰਕੇ ਜਾਂਦਾ ਸਾਡੇ ਸਾਡੇ ਪੰਜਾਬ ਨੂੰ ਵਧੀਆ ਕੀਆ ਮਿਲਿਆ ਸਾਡੇ ਦੇਸ਼ ਨੂੰ ਵਧੀਆ ਕੀਆ ਮਿਲਿਆ ਪਰ ਇਹ ਸ਼ਰਾਰਤੀ ਅੰਸਰ ਜਾਣ ਜਾਣ ਕੇ ਜਾਣ ਜਾਣ ਕੇ ਸਾਡਾ ਦਿਲ ਦੁਖਦਾ ਕਿ ਜਦੋਂ ਟੋਲ ਇੰਪਲੋਏਰ ਤੇ ਬਹਿ ਜਾਣਗੇ ਜਾ ਕੇ ਟੋਲ ਪਲਾਇਆ ਫ੍ਰੀ ਹੋ ਗਿਆ ਜੱਡੀ ਵੱਡੀਆਂ ਵੱਡੀਆਂ ਕੰਪਨੀਆਂ ਠੇਕੇ ਲਿੱਤੇ ਨੁਕਸਾਨ ਤੇ ਉਹਨਾਂ ਦਾ ਹੋ ਰਿਹਾ ਨਾ ਇਹਨਾਂ ਦਾ ਕੀ ਜਾ ਰਿਹਾ ਬੜਾ ਵੱਡਾ ਸਵਾਲ ਹੈ ਇਹਨਾਂ ਦਾ ਕੀ ਜਾ ਰਿਹਾ ਇਹਨਾਂ ਨੂੰ ਤੇ ਵਿਦੇਸ਼ਾਂ ਤੋਂ ਫੰਡਿੰਗ ਹੋਣੀ ਹੈ ਜਿਹੜੇ ਲੋਕ ਬੈਠੇ ਵਿਦੇਸ਼ੀ ਫੰਡਿੰਗ ਲਈ ਬੈਠੇ ਇਹਨਾਂ ਨੂੰ ਵਿਦੇਸ਼ਾਂ ਤੋਂ ਫੰਡਿੰਗ ਹੋਣੀ ਹੈ ਐਕਸਚੁਅਲੀ ਬੈਠੇ ਨੇ ਇਹ ਲੋਕਾਂ ਨੂੰ ਕੋਈ ਕੰਮ ਨਹੀਂ ਹੈ ਜਾਣ ਕੇ ਬਾਸੀ ਕੋਈ ਮੁੱਦਾ ਛੇੜਿਆ ਹੋਇਆ ਮੇਰਾ ਘਰ ਪਰਿਵਾਰ ਖਰਾਬ ਹੋਇਆ ਮੈਂ ਅੰਤ ਤੱਕ ਵਾਰ ਪੀੜਤਾਂ ਜੱਗੀ ਜੋਲ ਰਵਨਦੀਪ ਸ਼ੇਰਾ ਬੱਗਾ ਮਤਲਬ ਇਹਨਾਂ ਨੇ ਮੇਰੇ ਤੇ ਗੋਲੀਆਂ ਚਲਵਾਈਆਂ ਸੀਗੀਆਂ ਮੇਰੇ ਤੇ ਹੱਤਵਾਦੀ ਹਮਲੇ ਕੰਨੀਵਾਰ ਹੋ ਗਏ ਆ ਜਦੋਂ ਮੈਂ ਦੇਖਦਾ ਵੀਡੀਓ ਮੇਰਾ ਮਨ ਰੋਂਦਾ ਹੁੰਦਾ ਹੈ ਮਨ ਔਰ ਮੇਰਾ ਖੂਨ ਖੋਲਦਾ ਹੈ ਕਿਉਂ ਆਪਾਂ ਇਹ ਲੋਕਾਂ ਦਾ ਵਿਰੋਧ ਕਿਉਂ ਨਹੀਂ ਕਰਦੇ ਤੇ ਲੋਕਾਂ ਦਾ ਡਟ ਕੇ ਵਿਰੋਧ ਕਰੋ ਕਿਉਂਕਿ ਇਹਨਾਂ ਨੇ ਸਾਡੇ ਸੀਐਮ ਸਾਹਿਬ ਪੂਰਕ ਸਿੰਘ ਸਾਹਿਬ ਬੱਬਰ ਸ਼ੇਰ ਸਰਦਾਰ ਬਿਆਨ ਸਿੰਘ ਜੀ ਦਾ ਮਤਲਬ ਹਸਾਬ ਲਗਾ ਲਓ ਕਿੰਨੇ ਕਤਲ ਕੀਤਾ ਹਵਾਰੇ ਦੇ ਰਾਜਵਾਨੇ ਨੇ ਔਰ ਦੇਖੋ ਇਹਨਾਂ ਦੀ ਰਿਹਾਈ ਲਈ ਕਿਹੜੇ ਕਿਹੜੀ ਪਾਰਟੀ ਚੱਲੀ ਆ ਕਿਹੜੀ ਕਿਹੜੀ ਪਾਰਟੀਆਂ ਨੂੰ ਸਮਰਥਨ ਕਰ ਰਹੀ ਹੈ ਦੋਸਤੋ ਉਹਨਾਂ ਦਾ ਵੀ ਵਿਰੋਧ ਕਰੋ ਦੇਖੋ ਬੀਬਾ ਹਰ ਜਿੰਮੇਤ ਪਰ ਬਾਦਲ ਪਿੱਛੇ ਗਈ ਸ਼ਿਕਿਲੀ ਰਾਜੂ ਉਹਨਾਂ ਨੂੰ ਮਿਲਣ ਲਈ ਸੁਖਵੀਰ ਬਾਦਲ ਦੇਖੋ ਜੀ ਬਾਦਲ ਸਾਹਿਬਾ ਥੱਡੇ ਇਧਰ ਨਹੀਂ ਰਾਜੂ ਉਹਨਾਂ ਨੂੰ ਮਿਲਣ ਲਈ ਮਤਲਬ ਕੀ ਚੀਜ਼ਾਂ ਵੈ ਮੈਨੂੰ ਸਮਝ ਨਹੀਂ ਆ ਰਹੀ ਕੀ ਸਾਡਾ ਪੰਜਾਬ ਐਡਾ ਵਧੀਆ ਵੈ ਅਸੀਂ ਪੰਜਾਬ 'ਚ ਐਡੇ ਖੁਸ਼ ਆ ਅਸੀਂ ਪੰਜਾਬ 'ਚ ਐਡੇ ਖੁਸ਼ਹਾਲ ਆ ਇਹ ਪਾਰਟੀਆਂ ਨੂੰ ਚਾਹੀਦਾ ਹੈ ਕਿ ਤੁਸੀਂ ਸਮਰਥਨ ਕਰਨਾ ਵੈ ਪੰਜਾਬ ਚ ਮਾਨ ਸਰਕਾਰ ਦਾ ਸਮਰਥਨ ਕਰੋ ਸੈਂਟਰ ਚ ਮੋਦੀ ਸਰਕਾਰ ਦਾ ਸਮਰਥਨ ਕਰੋ ਫਿਰ ਵੀ ਇਹ ਲੋਕ ਜਾਣ ਕੇ ਜਾਣ ਕੇ ਸਾਡੇ ਹਿਰਦੇ ਜਿਹੜੇ ਜਿੰਨੇ ਅਸੀਂ ਅੰਤਖਵਾਦ ਪੀੜਤਾਂ ਸਾਡੇ ਹਿਰਦੇ ਬਲੁੰਦਰੇ ਹੁੰਦੇ ਆ ਕਿਉਂਕਿ ਅਸੀਂ ਪਰਵਾੜ ਗੁਆਏ ਆ ਗੋਲੀਆਂ ਖਾਧੀਆਂ ਆ ਗੋਲੀਆਂ ਆ ਗੋਲੀਆਂ ਖਾਧੀਆਂ ਵੀ ਤਰੋੜਾਂ ਨੇ ਇਹ ਅੱਤਵਾਦੀ ਇੰਟਰਨੈਸ਼ਨਲ ਤੇ ਹਮਲਾ ਕੀਤਾ ਪੇਟ ਵਿੱਚੇ ਬੇਟ ਵਿੱਚੇ ਇਹਨਾਂ ਨੇ ਹਮਲੇ ਕੀਤੇ ਸੀ ਮਨ ਦੁਖਦਾ ਵੈ ਜਿਹੜੇ ਜਦੋਂ ਇਹ ਰਿਹਾਈ ਮੰਗਦੇ ਜਦੋਂ ਰਿਹਾਈ ਦੀ ਗੱਲਾਂ ਕਰਦੇ ਨੇ ਮੈਂ ਕਹਿੰਦਾ ਸਰਕਾਰ ਨੂੰ ਇੱਕੋ ਚੀਜ਼ ਜਨਾਹ ਜੋ ਕੇ ਬੇਨਤੀ ਕਰਦਾ ਸਰਕਾਰ ਨੂੰ ਇੱਕੋ ਚੀਜ਼ ਕਹਿੰਦਾ ਕਿ ਇਹਨਾਂ ਨੂੰ ਫਾਂਸੀ ਦੇ ਦਿਓ ਇਹ ਅੰਤਖਵਾਦੀਆਂ ਨੂੰ ਰਾਜੂ ਆਣਾ ਨੂੰ ਹਵਾਰੇ ਨੂੰ ਇਹਨਾਂ ਨੂੰ ਬਬਾ ਜੱਗੀ ਜੋਲ ਨੂੰ ਜਲਦ ਤੋਂ ਜਲਦ ਫਾਂਸੀ ਦਿਵਾਓ ਇਹ ਅੰਦੋਲਨ ਸ਼ੁਰੂ ਕਰੋ ਇਹ ਅੰਦੋਲਨ ਕਰਨਾ ਚਾਹੀਦਾ ਸਾਡੇ ਸਾਰੇ ਸਾਰਿਆਂ ਨੂੰ ਮਿਲ ਕੇ ਜਿੰਨੇ ਵੀ ਅਸੀਂ ਅੰਤਖਵਾਦ ਪੀੜਤਾਂ ਸਾਨੂੰ ਇੱਕੋ ਹੀ ਅੰਦੋਲਨ ਕਰਨਾ ਚਾਹੀਦਾ ਕੀ ਹਵਾਰੇ ਨੂੰ ਫਾਂਸੀ ਦਿਓ ਜੱਗੀ ਜੋ ਲੂ ਫਾਂਸੀ ਦਿਓ ਉਸ ਤੋਂ ਬਾਅਦ ਰਾਜੋਵਾਲਾ ਨੂੰ ਫਾਂਸੀ ਦਿਓ ਇਸ ਲਈ ਅਸੀਂ ਸਾਰੇ ਪੰਜਾਬ ਵਾਸੀ ਸਾਰੇ ਹਿੰਦੁਸਤਾਨ ਵਾਸੀ ਜਿੰਨੇ ਵੀ ਵਿਦੇਸ਼ਾਂ 'ਚ ਬੈਠੇ ਮੇਰੇ ਮਿੱਤਰ ਦੋਸਤ ਮੈਨੂੰ ਦੇਖ ਰਹੇ ਨੇ ਅਸੀਂ ਸਭ ਇੱਕ ਹੋਈਏ ਔਰ ਅੰਤਰਕਵਾਦੀਆਂ ਦੀ ਫਾਂਸੀ ਲਈ ਅਸੀਂ ਜਿਹੜੀ ਮੋਹਮ ਹੁਣ ਸ਼ੁਰੂ ਕਰੀਏ ਤਾਂ ਕਿ ਇਹ ਲੋਕ ਜਿਹੜੇ ਜਿਨ੍ਹਾਂ ਨੇ ਬੇਕਸੂਰਾਂ ਦੇ ਬੇਕਸੂਰਾਂ ਦਾ ਕਤਲ ਕੀਤਾ ਹੋਇਆ ਬੇਕਸੂਰਾਂ ਨੂੰ ਮਾਰੇ ਹੋਏ ਜਿਨ੍ਹਾਂ ਦੇ ਪਰਿਵਾਰ ਖਰਾਬ ਹੋਏ ਨੇ ਉਹਦੇ ਚੋਂ ਮੈਂ ਵੀ ਇਕਾਂਤਗੁਰ ਪੀੜਤਾ ਔਰ ਅਸੀਂ ਬਹੁਤ ਜਲਦ ਇਕੱਠੇ ਹੋ ਕੇ ਇੱਕ ਮੁਹਿੰਮ ਸ਼ੁਰੂ ਕਰਨ ਲੱਗਿਆ ਕਿ ਅੰਤਖਵਾਦੀਆਂ ਨੂੰ ਜਲ ਤੋਂ ਜਲਦ ਫਾਂਸੀ ਹੋਵੇ ਜੈ ਸ਼੍ਰੀ ਕ੍ਰਿਸ਼ਨ ਜੈ ਸ਼੍ਰੀ ਗਾ ਜੀ